ਲਾਬੇ ਮਿੱਤਰੋ ਐਵੇਂ ਹੱਸੀ ਨਾ ਜਾਇਓ ਤੇ ਆਹ ਕਮਾਲ ਦੇਖੋ ਆ ਹੁਣ ਕੁੱਤਿਆਂ ਦੇ ਵਗ ਇਕੱਠੇ ਹੋ ਕੇ ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੇ ਆਪਣੇ ਸ਼ਹਿਰ ਸੰਗਰੂਰ ਦੇ ਸਿਵਲ ਹਸਪਤਾਲ ਦੇ ਵਿੱਚ ਇਲਾਜ ਕਰਾਉਣ ਆਏ ਨੇ ਮਿੱਤਰ ਪਿਆਰ ਤੁਹਾਨੂੰ ਮੁੱਖ ਮੰਤਰੀ ਭਗਵੰਤ ਮਾਨ ਦੇ ਜ਼ਿਲ੍ਹੇ ਸੰਗਰੂਰ ਦੇ ਸਰਕਾਰੀ ਹਸਪਤਾਲ ਦੀ ਅਸਲੀਅਤ ਦਿਖਾਉਣ ਲੱਗੇ ਆ ਇਹ ਮੇਨ ਸਿਵਲ ਹਸਪਤਾਲ ਹੈ ਉਹ ਨਾ ਵੀ ਨਾ ਇਹ ਹਸਪਤਾਲ ਕੋਈ ਜਾਨਵਰਾਂ ਦਾ ਨਹੀਂਗਾ ਇਹ ਬੰਦਿਆਂ ਦਾ ਸਿਵਲ ਹਸਪਤਾਲ ਹੈ ਸੰਗਰੂਰ ਦੇ ਵਿੱਚ ਔਰ ਇਹ ਜਿਹੜੇ ਕੁੱਤੇ ਨੇ ਇਹ ਪੰਜਾਬ ਸਰਕਾਰ ਦੀ ਇਲਾਜ ਕ੍ਰਾਂਤੀ ਤੋਂ ਇੰਨੇ ਪ੍ਰਭਾਵਿਤ ਹੋਏ ਨੇ ਇਹ ਵੇਖੋ ਜਿੱਥੇ ਬੰਦਿਆਂ ਨੇ ਪਰਚੀਆਂ ਕਟਾਉਣ ਲਈ ਲੈਣਾ ਚ ਲੱਗਣਾ ਹੁੰਦਾ ਉੱਥੇ ਹੁਣ ਸੁਖ ਨਾਲ ਕੁੱਤੇ ਲੈਣਾ ਚ ਲੱਗੇ ਪਏ ਨੇ ਆ ਤੁਸੀਂ ਉੱਪਰ ਪੜੋ ਇਹ ਪਰਚੀਆਂ ਕਟਾਉਣ ਵਾਲਾ ਕਾਊਂਟਰ ਹੈ ਆ ਵੇਖ ਆ ਵੇਖ ਕਿਉਂ ਸਜੇ ਬੈਠੇ ਨਾ ਲਾਈਨਾਂ ਦੇ ਵਿੱਚ ਕਤਾਰਾਂ ਦੇ ਵਿੱਚ ਕੁੱਤੇ ਫੇਰ ਦੱਸ ਦਿਆਂ ਔਲਾਜ ਕ੍ਰਾਂਤੀ ਤੋਂ ਪ੍ਰਭਾਵਿਤ ਇੰਨੇ ਹੋਏ ਨੇ ਕਿ ਮੁੱਖ ਮੰਤਰੀ ਦੇ ਆਪਣੇ ਸ਼ਹਿਰ ਸੰਗਰੂਰ ਦੇ ਵਿੱਚ ਇਹ ਸੀਨ ਤੁਸੀਂ ਦੇਖ ਰਹੇ ਹੋ ਪੰਜਾਬ ਚ ਔਲਾਜ ਕ੍ਰਾਂਤੀ ਕਾਦੀ ਆਈ ਐ ਇੱਕ ਤੀੜਾ ਨੂੰ ਤਾਂ ਵੱਜੀਆਂ ਪਈਆਂ ਮੌਜਾਂ ਆਹ ਵੇਖੋ ਤੁਸੀਂ ਕਿਉਂ ਹੈਕ ਨਾ ਠੱਠ ਔਰ ਆਜੋ ਹੱਸਿਓ ਨਾ ਕਈ ਤੁਹਾਡੇ ਚੋਂ ਹੱਸਣਗੇ ਤੇ ਕਈਆਂ ਨੂੰ ਬਹੁਤ ਤਕਲੀਫ ਹੋਵੇਗੀ ਆ ਦੇਖੋ ਤੁਸੀਂ ਸਰਕਾਰੀ ਹਸਪਤਾਲ ਦਾ ਹਾਲ ਆ ਸਾਹਮਣੇ ਖਿੜਕੀ ਐ ਉਹ ਲਿਖਿਆ ਬੱਚਿਆਂ ਦੇ ਮਾਰ ਪੁਰਸ਼ਾਂ ਲਈ ਔਰ ਥੱਲੇ ਕੀ ਐ ਆ ਨਜ਼ਰ ਮਾਰੋ ਆ ਦੇਖੋ ਇੱਥੇ ਕੁੱਤੇ ਹੀ ਕੁੱਤੇ ਬੈਠੇ ਨੇ ਔਰ ਬਿਲਕੁਲ ਇੱਥੇ ਕੋਈ ਸਫਾਈ ਨਹੀਂ ਹੈਗੀ ਐਂਟਰੀ ਗੇਟ ਆ ਤੁਸੀਂ ਦੇਖ ਸਕਦੇ ਹੋ ਲੋਕ ਆ ਰਹੇ ਨੇ ਜਾ ਰਹੇ ਨੇ ਬੱਚੇ ਵੀ ਆ ਰਹੇ ਨੇ ਜਾ ਰਹੇ ਨੇ ਔਰਤਾਂ ਆ ਰਹੀਆਂ ਜਾ ਰਹੀਆਂ ਨੇ ਤੇ ਇੱਥੇ ਆ ਜਿਵੇਂ ਹੱਡਾ ਰੂੜੀ ਹੁੰਦੀ ਆ ਸੱਚੀ ਮੁੱਚੀ ਉਹ ਹਾਲ ਆ ਵੇਖੋ ਕਿੰਨੀ ਠਾਠ ਨਾਲ ਬੈਠੇ ਨੇ ਇਹ ਕੁੱਤੇ ਔਰ ਕਿੱਡੇ ਕਿੱਡੇ ਚੀਤਿਆਂ ਚੀਤਿਆਂ ਜਿੱਡੇ ਇਹ ਕੁੱਤੇ ਨੇ ਔਰ ਸਵਾਲ ਮੇਰਾ ਇਹ ਹੈ ਕਿ ਕੀ ਇਹ ਇਲਾਜ ਕਰਾਂਤੀ ਹੈ ਕੀ ਜੇ ਆਹ ਕੁੱਤੇ ਹਸਪਤਾਲ ਦੇ ਵਿੱਚ ਹੀ ਲੋਕਾਂ ਨੂੰ ਵੱਢ ਜਾਣ ਤਾਂ ਜ਼ਿੰਮੇਵਾਰ ਕੌਣ ਹੈ ਹੈ ਆ ਤੁਸੀਂ ਦੇਖੋ ਹੁਣ ਆਹ ਬਾਈ ਆ ਇਹ ਇਹ ਕੁੱਤੇ ਭਜਾਉਣ ਆਇਆ ਤੁਸੀਂ ਦੇਖੋ ਵੱਡ ਕੁੱਤਿਆਂ ਦਾ ਦੇਖੋ ਤੁਸੀਂ ਔਰ ਇਹ ਸਰਕਾਰੀ ਇੱਕ ਇਧਰੋਂ ਬਿਜਾ ਰਿਹਾ ਹੈ ਔਰ ਇਹ ਸੰਗਰੂਰ ਦੇ ਸਰਕਾਰੀ ਹਸਪਤਾਲ ਦੀ ਵੀਡੀਓ ਤੁਹਾਨੂੰ ਦਿਖਾ ਰਿਆ ਮੁੱਖ ਮੰਤਰੀ ਸਾਹਿਬ ਦਾ ਜਿਲ੍ਹਾ ਹੁਣ ਆ ਪੈਣਾ ਇਹ ਬਾਹਰੋਂ ਇਹ ਲੈ ਕੇ ਆ ਰਹੀ ਹੈ ਚਾਚੂ ਲੈ ਕੇ ਆ ਰਹੀ ਹੈ ਜੇ ਇੱਥੋਂ ਜਾਂਦੀ ਨੇ ਉਹਨੂੰ ਕੁੱਤੇ ਪਏ ਜਾਣ ਜਿਵੇਂ ਇਹ ਇੱਥੇ ਢ ਹੀੜ ਕੁੱਤਿਆਂ ਦੀ ਆ ਪੰਜੀ ਇੱਥੇ ਆ ਪ੍ਰਬੰਧ ਹੈ ਜੀ ਹਾਂਜੀ ਹਾਂਜੀ ਬਿਲਕੁਲ ਆਹੀ ਪਰ ਡਾਕਟਰਾਂ ਦੀ ਟੀਮ ਠੀਕ ਆ ਲੇਕਿਨ ਕੋਈ ਬੰਦੋਬਸਤ ਨਹੀਂ ਹੈ ਪ੍ਰਬੰਧ ਨਹੀਂ ਵਧੀਆ ਨਹੀਂ ਤੁਸੀਂ ਕਿੱਥੋਂ ਆਇਓ ਇਲਾਜ ਕਰਾਉਣ ਅਸੀਂ ਇੱਥੋਂ ਸਾਰੋਂ ਦੇ ਕੋਲ ਪੈਣਾ ਫਰੇਗਾ ਸ਼ਾਇਦ अच्छा हां जी ਸੰਗਰੂਰ ਜ਼ਿਲ੍ਹੇ ਚ ਇਹ ਤੁਹਾਡਾ ਪਿੰਡ ਸੰਗਰੂਰ ਜ਼ਿਲ੍ਹੇ ਚ ਅੱਛਾ ਕਿਵੇਂ ਦਾ ਇਹ ਪ੍ਰਬੰਧ ਲੱਗ ਰਿਹਾ ਤੁਹਾਨੂੰ ਇੱਥੇ ਬਸ ਸਾਡੇ ਸਾਹਮਣੇ ਹੀ ਨਹੀਂ ਸਾਡੇ ਸਾਹਮਣੇ ਦੱਸੋ ਤੁਸੀਂ ਤੁਸੀਂ ਵੀ ਦੱਸੋ ਨਾ ਨੇ ਕੋਈ ਫੈਸਲ ਨਹੀਂ ਨਹੀਂ ਆਈ ਹੈ ਜੀ ਹਾਂਜੀ ਕੋਈ ਸਾਓ ਨਹੀਂ ਹੈਗੀ ਮਤਲਬ ਜਿਹਦਾ ਪੱਖਾ ਹੈ ਤਾਂ ਉਹ ਖੜਾ ਹੈ ਤਾਂ ਖੜਾ ਹੈ ਕੋਈ ਸੁਚੇ ਹੱਥ ਲਾ ਲਓ ਬਸ ਗਿਆ ਸਫਾਈ ਸਪੂਈ ਕਿੱਦਾਂ ਜੀ ਸਫਾਈ ਵੀ ਆ ਫਾਟੇ ਸਾਹਮਣੇ ਇੱਥੇ ਵੀ ਜਿਹੜੇ ਵਰਕਰ ਆ ਸਫਾਈ ਕਰਨ ਵਾਲੇ ਜੇ ਕੋਈ ਕਾਗਜ਼ ਹੁੰਦਾ ਉਹ ਸਾਨੂੰ ਕਹਿ ਰਹੇ ਆ ਇਸ ਦਿਨ ਕੱਲ ਮੇਰੇ ਦੋ ਬੱਚੇ ਆ ਉਹਨਾਂ ਨੂੰ ਰੂਜ ਮੋਸ਼ਨ ਔਰ ਉਲਟੀਆਂ ਲੱਗੀਆਂ ਪਿਆ ਔਰ ਮੈਂ ਕੱਲ ਐਨੀ ਬੋਂਦਲੀ ਪਈ ਸੀ ਮਤਲਬ ਬਹੁਤ ਟੈਨਸ਼ਨ ਜੇ ਮੈਂ ਉਹ ਅਬ੍ਰਸਟ ਬੀਨ ਚ ਨਾਰੀਅਲ ਸਿੱਟਾ ਅੱਜ ਉਹਨੇ ਸਵੇਰੇ ਬਾਹਰ ਕੱਢ ਕੇ ਮੇਰੇ ਕੋਲ ਚਖਵਾਇਆ ਕਹਿੰਦੀ ਬਾਹਰ ਸਿੱਟ ਕੇ ਆਏ ਨੂੰ ਨਾਰੀਅਲ ਜੇ ਅਸੀਂ ਖੋਦੇ ਸਿੱਟਣੇ ਦਾ ਫਿਰ ਇਹਨਾਂ ਨੇ ਜਿਹੜੇ ਐਨੀ ਐਨੀ ਗਵਰਨਮੈਂਟ ਤੋਂ ਤਨਖਾਹ ਲੈਂਦੇ ਉਹ ਫਿਰ ਫਾਇਦਾ ਕੀ ਅੱਛਾ ਸਫਾਈ ਕਰਨ ਵਾਲੀ ਨੇ ਡਸਟਬਿਨ ਚੋਂ ਵੀ ਕਾਂ ਤੁਹਾਡੇ ਤੋਂ ਚੁਕਵਾਇਆ ਮੈਨੂੰ ਚੁਕਵਾਇਆ ਔਰ ਮੈਂ ਸਵੇਰੇ ਬਾਹਰ ਸਿੱਟਿਆ ਬਾਹਰ ਇੱਕ ਝਾੜੂ ਲਾ ਰਿਹਾ ਸੀ ਮੈਂ ਉਹਨੂੰ ਪੁੱਛਿਆ ਕਿ ਅੰਕਲ ਜੀ ਇਹ ਕਿੱਥੇ ਸਿੱਟਾ ਉਹ ਕਹਿੰਦਾ ਬੇਟਾ ਇੱਥੇ ਮੈਂ ਸੁੰਭ ਰਿਹਾ ਇੱਥੇ ਰੱਖ ਦੇ ਉਹ ਬਹੁਤ ਚੰਗੇ ਸੀਗੇ ਅਕਲ ਐਮੀ ਗਮਾ ਉਹਨਾਂ ਨੇ ਇਹ ਕਿਹਾ ਕਿ ਤੂੰ ਇੱਥੇ ਰੱਖ ਦੇ ਉਹ ਮੈਨੂੰ ਕੀ ਬੋਲਦੀ ਉੱਥੇ ਬਾਹਰ ਡਸਟਬਿਨ ਉਹਦੇ ਚ ਪਾ ਕੇ ਹੁਣ ਆਮ ਆਦਮੀ ਪਾਰਟੀ ਵਾਲੇ ਭਰਾਵਾਂ ਨੂੰ ਦੋ ਕੰਮ ਹੋ ਸਕਦੇ ਨੇ ਇੱਕ ਤਾਂ ਉਹ ਐ ਕਰ ਸਕਦੇ ਨੇ ਕਿ ਮੇਰੇ ਤੇ ਇੱਕ ਚੀਚੀਆਂ ਲੈਣ ਉਹਨਾਂ ਨੂੰ ਮੇਰੇ ਤੇ ਗੁੱਸਾ ਚੜੇ ਉਹ ਕਹਿਣ ਯਾਰ ਇਹ ਭਈ ਇੱਥੇ ਕਾਰਵਾਈ ਕਰਨ ਇੱਥੇ ਜਿਹੜੀ ਉਹ ਊਲਾਜ ਕ੍ਰਾਂਤੀ ਦੀ ਗੱਲ ਕਰਦੇ ਆ ਸੱਚੀ ਮੁੱਚੀ ਊਲਾਜ ਕ੍ਰਾਂਤੀ ਦਿਖਾਉਣ ਲੋਕਾਂ ਨੂੰ ਇਹ ਦੋਵੇਂ ਕੰਮਾਂ 'ਚ ਉਹਨਾਂ ਨੇ ਕਿਹੜਾ ਕਰਨਾ ਜ਼ੁਬਾਨਾਂ ਬੰਦ ਕਰਾਉਣੀਆਂ ਨੇ ਕਿ ਸੱਚੀ ਮੁੱਚੀ ਲੋਕਾਂ ਨੂੰ ਕੁਝ ਕਰਕੇ ਦਿਖਾਉਣਾ ਇਹ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਦਿਖਣਾ ਆਮ ਤੌਰ 'ਤੇ ਪਿਛਲੀਆਂ ਸਰਕਾਰਾਂ ਵੇਲੇ ਵੀ ਲੋਕਾਂ ਦੀਆਂ ਜ਼ੁਬਾਨਾਂ ਬੰਦ ਕਰਾਈਆਂ ਗਈਆਂ ਕੰਮ ਕਰਕੇ ਨਹੀਂ ਦਿਖਾਇਆ ਗਿਆ ਹਾਂਜੀ ਕਿਵੇਂ ਇੱਥੇ ਡਾਕਟਰ ਡਾਕਟਰ ਇਸ ਹਸਪਤਾਲ ਚਾਹੁੰਦੇ ਨੇ ਨਹੀਂ ਜੀ ਸਾਨੂੰ ਅੱਜ ਕੋਈ ਡਾਕਟਰ ਨਹੀਂ ਮਿਲਿਆ ਹੈਗਾ ਅਸੀਂ ਮੁੜ ਕੇ ਗਿਆਾਂਗੇ ਵਾਪਸ ਮੁੜ ਕੇ ਚੱਲਿਓ ਹਾਂਜੀ ਕਿੱਥੋਂ ਆਇਓ ਅਸੀਂ ਬਪਾਲ ਤੋਂ ਆਏ ਸੀ ਖਾਂਜਲੇ ਤੋਂ ਸਾਡਾ ਪੇਸ਼ੈਂਟ ਸੀਗਾ ਮੇਰੇ ਦੇਖਿਆਂ ਤੋਂ ਮਿਲ ਭਜਾਈ ਸੀ ਅਸੀਂ ਜੀ ਨੇ ਮੁੜ ਕੇ ਗਿਆ ਸਾਨੂੰ ਕੋਈ ਡਾਕਟਰ ਨਹੀਂ ਮਿਲਿਆ ਦਾ ਟਾਂਕੇਾਂ ਚ ਪੇਨ ਹੋ ਰਿਹਾ ਸੀਗਾ ਹੁਣ ਦੁਬਾਰਾ ਵਾਪਸ ਲੈ ਕੇ ਆਏ ਹਾਂ ਪਕਾਈਵਾਜੀ ਹੈ ਜੀ ਸਾਰਾ ਮਤਲਬ ਬੁਰਾ ਹਾਲੀ ਹੈ ਹਾਂਜੀ ਸੀਵਰੇਜ ਦਾ ਪਾਣੀ ਭਰ ਜਾਂਦਾ ਅੰਦਰ ਕਮਰਿਆਂ ਚ ਕੋਈ ਸਾਫ਼ ਸਫਾਈ ਦਾ ਪ੍ਰਬੰਧ ਨਹੀਂ ਕੁਛ ਨਹੀਂ ਹੈਗਾ ਜੀ ਆ ਤੁਸੀਂ ਦੇਖੋ ਕਿੰਨੇ ਮਰੀਜ਼ ਨੇ ਭਾਈ ਜੀ ਆਹੀ ਹਾਲ ਹੈ ਇੱਥੇ ਹਾਂਜੀ ਬੁਰਾ ਹਾਲੀਆ ਬੁਰਾ ਹਾਲ ਹੈ ਜੀ ਅੱਛਾ ਕਿਵੇਂ ਸਾਫ ਸਫਾਈ ਫੋਰ ਐਗਜ਼ਾਮਪਲ ਸਰ ਇੱਥੇ ਬਾਥਰੂਮਾਂ ਦਾ ਤੁਸੀਂ ਦੇਖੋ ਮੜਾ ਜਾ ਕੇ ਮੈਂ ਉੱਥੇ ਭੇਜਣਾ ਚਾਹੁੰਦਾ ਤੁਹਾਨੂੰ ਐਡਾ ਬੁਰਾ ਹਾਲ ਹੈਗਾ ਕਿ ਉੱਥੇ ਪਾਣੀ ਦਾ ਅਰੇਂਜਮੈਂਟ ਵੀ ਨਹੀਂ ਹੈ ਹੁਣ ਜਿਹੜੇ ਹੈਂਡੀਕੈਪਡ ਪੇਸ਼ੈਂਟ ਹੈਗੇ ਉਹ ਕਿੱਧਰ ਜਾਣਗੇ ਅਨਸਰ ਮਤਲਬ ਬਾਥਰੂਮਾਂ ਦੇ ਵਿੱਚ ਪੂਰਾ ਗੰਦ ਪਿਆ ਪੂਰੇ ਹੀ ਗੰਦ ਪਿਆ ਹੋਇਆ ਜੀ ਕੋਈ ਤਾਕੀ ਦਰਵਾਜ਼ਾ ਵੀ ਨਹੀਂ ਹੈ ਪਾਣੀ ਦਾ ਅਰੇਂਜਮੈਂਟ ਨਹੀਂ ਹੈ ਜੀ ਕੋਈ ਮੁੱਖ ਮੰਤਰੀ ਦਾ ਜ਼ਿਲ੍ਹਾ ਜੀ ਇਹ ਆ ਦੇਖੋ ਜੀ ਇਹ ਮੁੱਖ ਮੰਤਰੀ ਦਾ ਜ਼ਿਲ੍ਹਾ ਜੀ ਔਰ ਬੜਾ ਫਕਰ ਮਹਿਸੂਸ ਹੋ ਰਿਹਾ ਹੈਗਾ ਇਹਨਾਂ ਦੱਸਦੇ ਹੋਏ ਕਿ ਮੁੱਖ ਮੰਤਰੀ ਦੇ ਜਿਹੜੇ ਦੇ ਹਸਪੀਟਲ ਦਾ ਇਹ ਪ੍ਰਬੰਧਾ ਤੁਹਾਡੇ ਸਾਹਮਣੇ ਆਏਗਾ ਟੂ ਬੀ ਵੈਰੀ ਫੈਕਟਲੀ ਬੁਰਾ ਹਾਲ ਹੈ ਜੀ ਤੁਸੀਂ ਇੱਥੇ ਇਲਾਜ ਕਰਵਾਉਣਾ ਕਰਵਾਉਣ ਆਏ ਹੋ ਮੈਂ ਟੰਕੇ ਖੁਲਵਾ ਕੇ ਆਇਆ ਜੀ ਅੱਛਾ ਤੇ ਉਹ ਟੰਕੇ ਵੀ ਮੇਰੇ ਅੱਜ ਦੂਜੇ ਦਿਨ ਖੁੱਲੇ ਆਏ ਕਹਿੰਦੇ ਜੀ ਇਹ ਐਮਰਜੈਂਸੀ ਦੇ ਵਿੱਚ ਅਸੀਂ ਐਮਰਜੈਂਸੀ ਕੇਸ ਦੇਖਦੇ ਹਾਂ ਮਹਾ ਇਹ ਐਮਰਜੈਂਸੀ ਨਹੀਂ ਹੈ ਜੇ ਟੰਕੇ ਲੱਗੇ ਤਾਂ ਇਟ ਮੀਨ ਐਮਰਜੈਂਸੀ ਹੈ 댓츠 콜드 ਬਰੀ ਸੌਰੀ ਮੈਨੂੰ ਬੜਾ ਦੁੱਖ ਹੋ ਰਿਹਾ ਹੈਗਾ ਕਿ ਮੈਂ ਇੱਕ ਸੰਰੂਜਰੇ ਦਾ ਜੰਪ ਲਾਂ ਮੈਨੂੰ ਦੁੱਖ ਹੋ ਰਿਹਾ ਹੈਗਾ ਵੀ ਭਗਵੰਤ ਮਾਨ ਸਮਝ ਨਹੀਂ ਆਉਂਦਾ ਕੀ ਸੋਚ ਕੇ ਵੋਟਾਂ ਪਾਈਆਂ ਸੀਵਾ ਆਮਾ ਉਹ ਤਾਂ ਕਹਿੰਦੇ ਅਸੀਂ ਅਲਾਜ ਕ੍ਰਾਂਤੀ ਲਿਆਤੀ ਅਸੀਂ ਦਾ ਲਾਜ ਬਹੁਤ ਵਧੀਆ ਤੇ ਦਿਲ ਨਹੀਂ ਆਏ ਤੁਸੀਂ ਉਹਨਾਂ ਨੇ ਮੈਂ ਖੁਦ ਇੱਕ এমਪਲਾਈਡ ਪਰਸਨ ਆਈ ਮੈਂ ਇੱਕ ਸਰਗਈ ਤੁਸੀਂ ਦੇਖ ਰਹੇ ਹੋ ਇੱਧਰ ਬਹੁਤ ਸਾਰੇ ਮਰੀਜ਼ ਆ ਰਹੇ ਨੇ ਭੈਣ ਵੀ ਮਰੀਜ਼ ਆ ਸ਼ਾਇਦ ਬੁੱਤ ਭੈਣ ਜੀ ਇੱਥੇ ਆਹੀ ਆਲਾ ਸਫਾਈ ਸੁਪੂਈ ਦਾ ਇਹ ਇਹੋ ਵਾਲੀ ਆ ਜੀ ਦੇਖ ਲੋ ਜੀ ਜੀ ਹਾਂਜੀ ਦੇਖ ਲੋ ਕਿਵੇਂ ਬਣਿਆ ਹਾਇ ਇਹ ਜੀ ਕਿਵੇਂ ਕੀ ਹਾਲ ਆ ਇਹ ਮੁੱਖ ਮੰਤਰੀ ਦੇ ਜ਼ਿਲ੍ਹੇ ਦੇ ਹਸਪਤਾਲ ਦਾ ਠੀਕ ਆ ਬ੍ਰਦਰ ਚਲੋ ਹੁਣ ਤਾਂ ਦੇਖਿਆ ਹੀ ਆ ਹਨਾ ਮਤਲਬ ਕੀ ਜੇ ਉਰੇ ਡਿਊਟੀ ਤੇ ਕੋਈ ਤਨਾਤ ਹੋਵੇ ਕੁੱਤੇ ਵਗੈਰਾ ਕਿਉਂ ਅੰਦਰ ਵੜਨੋ ਕੁੱਤਾ ਫੇਰ ਆਕੇ ਬੈਠ ਗਿਆ ਦੇਖੋ ਹਾਂ ਹਾਲਾਤ ਤਾਂ ਕਿਤੇ ਨਾ ਕਿਤੇ ਜਾ ਕੇ ਮਾੜੇ ਨੇ ਬਾਕੀ ਤੁਸੀਂ ਕਦੇ ਦਿਨੇ ਆਇਓ ਸਰ ਦਿਨੇ ਅਸੀਂ ਇੱਕ ਦੋ ਵਾਰ ਆਏ ਆ ਚਲੋ ਵੈਸੇ ਤਾਂ ਅਸੀਂ ਪ੍ਰਾਈਵੇਟ ਡਾਕਟਰਾਂ ਨਾਲ ਵੀ ਜਾਂਦੇ ਆ ਦਿਨੇ ਮਤਲਬ ਕੀ ਸਾਰੇ ਡਾਕਟਰ ਤਕਰੀਬਨ ਜ਼ਿਆਦਾਤਰ ਡਾਕਟਰ ਆਪਦੀ ਮਾਨਮਾਨੀ ਕਰਦੇ ਨੇ ਜੀ ਇਹ ਮੈਂ ਸੀਟ ਤੋਂ ਘੰਟਾ ਉੱਠ ਕੇ ਚੱਲ ਗਏ ਘੰਟਾ ਘੰਟਾ ਡੇਡ ਡੇਡ ਘੰਟਾ ਆ ਨਹੀਂ ਰਹੇ ਮਰੀਜ਼ ਐਨੇ ਪਰੇਸ਼ਾਨ ਹੁੰਦੇ ਨੇ ਜੀ ਉਰੇ ਧਿਆਨ ਦੇਣ ਦੀ ਚਲੋ ਸਰਕਾਰ ਚੀਆਂ ਸੀ ਵੀ ਪਰ ਧਿਆਨ ਦੇਂਦੀ ਲੋੜ ਹੈਗੀ ਆ ਧਿਆਨ ਨਹੀਂ ਆ ਜਿਵੇਂ ਇੱਥੇ ਹੀੜ ਕੁੱਤਿਆਂ ਦੀ ਬੈਠੀ ਸੀ ਇੱਕ ਉਹ ਫੇਰ ਆ ਕੇ ਬਹਿ ਗਿਆ ਇਹਦਾ ਮਤਲਬ ਹੈ ਜਿਹੜਾ ਕੁੱਤਾ ਫੇਰ ਆ ਕੇ ਦੁਬਾਰਾ ਬਹਿ ਗਿਆ ਮਤਲਬ ਇਹ ਜਿਹੜੀ ਮੇਨ ਖਿੜਕੀ ਆ ਇੱਥੋਂ ਪਰਚੀਆਂ ਪੁਰਚੀਆਂ ਕੱਟੀਆਂ ਜਾਂਦੀਆਂ ਨੇ ਆ ਉੱਤੇ ਲਿਖਿਆ ਹੋਇਆ ਸਾਰਾ ਕੁਝ ਤਾਂ ਇਹਦਾ ਮਤਲਬ ਕੁੱਤੇ ਇੱਥੇ ਰੋਜ਼ ਐਸੀ ਤਰ੍ਹਾਂ ਹੀ ਬੈਠਦੇ ਨਹੀਂ ਆਉਂਦੇ ਨੇ ਜੀ ਅਸੀਂ ਤਾਂ ਤਕਰੀਬਨ ਉਰੇ ਆਉਂਦੇ ਰਹਿੰਦੇ ਆ ਮਹੀਨੇ 'ਚ 5-4 ਚੱਕਰ ਲਾਉਦੇ ਨੇ ਕੁੱਤਿਆਂ ਦੇ ਹਾਲਾਤ ਤਾਂ ਤਕਰੀਬਨ ਇਦਾਂ ਹੀ ਨੇ ਤੇ ਦਿਨੇ ਡਾਕਟਰਾਂ ਦੇ ਹਾਲਾਤ ਵੀ ਮਾੜੇ ਹੀ ਨੇ ਜੀ ਇੰਨੇ ਕੋ ਪਰੇਸ਼ਾਨ ਹੁੰਦੇ ਨੇ ਲੈਣਾ ਲੱਗੀਆਂ ਹੁੰਦੀਆਂ ਨੇ ਦੋ ਦੋ ਘੰਟੇ ਬਾਰੀ ਨਹੀਂ ਆਂਦੀ ਤੇ ਆਪਣਾ ਡਾਕਟਰ ਜਾ ਰਹੇ ਨੇ ਇਹ ਨਹੀਂ ਪਤਾ ਕਿੱਥੇ ਬੈਠ ਕੇ ਕਾਫੀ ਪੀ ਰਹੇ ਨੇ ਘੰਟਾ-ਘੰਟਾ ਲਾ ਰਹੇ ਨੇ ਜੀ ਤੇ ਪਰੇਸ਼ਾਨ ਹੋ ਰਹੇ ਨੇ ਤੇ ਸਫਾਈ ਸਾਫ ਸਫਾਈ ਬਾਥਰੂਮ ਵਗੈਰਾ ਦਾ ਕਿਵੇਂ ਕੀ ਸਿਸਟਮ ਹੈ ਐਵਰੇਜ ਆ ਸਾਰੇ ਕੋਈ ਏਡੇ ਵਧੀਆ ਹਾਲਾਤ ਨਹੀਂ ਹੈਗੇ ਜਦ ਕਿ ਤੁਸੀਂ ਤੁਸੀਂ ਦੇਖ ਸਕਦੇ ਹੋ ਲਿਖਿਆ ਇੱਥੇ ਆ ਹਸਪਤਾਲ ਨੂੰ ਸਾਫ਼ ਸੁਥਰਾ ਰੱਖੋ ਜੀ ਤੇ ਹਾਲਾਤ ਆ ਨੇ ਆ ਫਿਰ ਹੱਡਾ ਰੋੜੀ ਵਾਂਗ ਉੱਤੇ ਆ ਕੇ ਫੇਰ ਬੈਠ ਰਣੀ ਹੱਦ ਹੈ ਮੈਨੂੰ ਲੱਗਦਾ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜਿਹੜੇ ਸੰਗਰੂਰ ਜ਼ਿਲ੍ਹੇ ਚ ਉਹ ਜੰਮੇ ਜਿਹੜਾ ਉਹ ਐਂ ਕਹਿੰਦੇ ਹੁੰਦੇ ਨੇ ਕਿ ਅਸੀਂ ਸੰਗਰੂਰ ਵਾਲਿਆਂ ਨੇ ਆ ਕਰਕੇ ਦਿਖਾਉਣਾ ਉਹ ਕਰਕੇ ਦਿਖਾਉਣਾ ਮੈਨੂੰ ਲੱਗਦਾ ਬਾਕੀ ਜਿਹੜੇ ਜ਼ਿਲ੍ਹੇ ਨੇ ਜਿਹੜੇ ਮੁੱਖ ਮੰਤਰੀ ਦੇ ਆਪਦੇ ਜ਼ਿਲ੍ਹੇ ਤੋਂ ਦੂਰੋ ਦੂਰ ਨੇ ਫਾਜਲ ਕਾ ਹੋ ਗਿਆ ਮੁਕਸਰ ਹੋ ਗਿਆ ਉਧਰਲੇ ਹੋ ਗਏ ਉਹ ਤਾਂ ਛੱਡੋ ਆ ਮੁੱਖ ਮੰਤਰੀ ਦੇ ਜ਼ਿਲ੍ਹੇ ਦਾ ਹਾਲ ਆ ਆ ਆਲਾਜ ਕ੍ਰਾਂਤੀ ਆ ਇੱਕ ਔਕ ਕਤੀੜ ਬੈਠੀ ਆ ਇੱਕ ਆ ਬੈਠੀ ਤੇ ਬਾਹਰ 헤ੜ ਤੁਹਾਨੂੰ ਮੈਂ ਵਿਖਾਉਣਾ ਇੱਧਰ ਆ ਔਰ ਕੱਲੇ ਕੁੱਤੇ ਨਹੀਂ ਬੁਰੀ ਹਾਲਾਤ ਆ ਦੇਖੋ ਇੱਥੇ ਔ ਫਿਰਦੀ ਕਤੀੜ ਲੈ ਆ ਆ ਵੀ ਹੁਣ ਅੰਦਰ ਚੱਲਿਆ ਕੀ ਆ ਹੁਣ ਦਵਾਈ ਲੈਣ ਚੱਲਿਆ ਆ ਦੇਖੋ ਲੈ ਆਲਾਜ ਕ੍ਰਾਂਤੀ ਤਾਂ ਇਹਨਾਂ ਨੂੰ ਜੱਚੀ ਪਈ ਆ ਪੂਰੀ ਆ ਦੇਖੋ ਲੈ ਫੇਰ ਆ ਕੇ ਬਹਿ ਗਏ ਇਹਦਾ ਮਤਲਬ ਇਹ ਆ ਵੀ ਇੱਥੇ ਰੋਜ਼ ਕੁੱਤੇ ਐਦਾਂ ਹੀ ਬੰਦੇ ਨੇ ਔਰ ਇੱਕ ਗਾਰਦ ਤੱਕ ਨਹੀਂ ਇੱਥੇ ਹੈਗਾ ਜਿਹੜਾ ਕੁੱਤਿਆਂ ਨੂੰ ਪਛਾ ਸਕੇ ਦਿਨ ਦੀ ਵੀ ਆਣੀ ਕਿ ਕੋਈ ਰਾਤ ਰੂਤ ਨਹੀਂ ਹੈਗੀ ਦਿਨ ਦਾ ਟਾਈਮ ਆ ਔਰ ਇਹ ਬੁਰੀ ਹਾਲਾਤ ਆ ਦੇਖੋ ਮੈਂ ਪਹਿਲੀਆਂ ਸਰਕਾਰਾਂ ਵੇਲੇ ਵੀ ਕੱਖ ਨਹੀਂ ਹੋਇਆ ਮੈਂ ਠੋਕ ਬਜਾ ਕੇ ਕਹੂੰਗਾ ਜੇ ਕੋ ਐ ਤੀਂ ਗੜੇ ਵੀ ਪਹਿਲੀਆਂ ਸਰਕਾਰਾਂ ਪਤਾ ਨਹੀਂ ਕੀ ਕਰੀ ਜਾਂਦੀਆਂ ਸੀ ਤੇ ਹੁਣ ਵੀ ਹਾਲ ਉਹੀ ਆ ਇੱਥੇ ਮਰੀਜ਼ ਕਹਿੰਦੇ ਨੇ ਸਾਫ ਸਫਾਈ ਦਾ ਕੋਈ ਹਾਲ ਨਹੀਂਗਾ ਇੱਥੇ ਉਹ ਕਹਿੰਦੇ ਬਾਥਰੂਮ ਜਾਣ ਤੱਕ ਬਾਥਰੂਮਾਂ ਦੇ ਦਰਵਾਜ਼ੇ ਤੱਕ ਨਹੀਂ ਹੈਗੇ ਔਰ ਤੁਸੀਂ ਸੁਣਿਆ ਮਰੀਜ਼ ਕਹਿ ਰਹੇ ਨੇ ਕਿ ਇੱਥੇ ਡਾਕਟਰ ਵੀ ਬੈਠਦੇ ਨਹੀਂਗੇ ਜੇ ਕਹਿੰਦੇ ਆਂ ਵੀ ਤੁਸੀਂ ਬੈਠ ਨਹੀਂ ਰਹੇ ਤਾਂ ਮਰੀਜ਼ ਕਹਿੰਦੇ ਨੇ ਕਿ ਕੋਈ ਗੱਲ ਪੈਨ ਨੂੰ ਆਉਂਦੇ ਨੇ ਵਾਹ ਜੀ ਵਾਹ ਆ ਤਾਂ ਕਮਾਲ ਦੀ ਇਲਾਜ ਕ੍ਰਾਂਤੀ ਆ ਬਈ ਇੱਥੇ ਆਪਾਂ ਹੋਰ ਮਰੀਜ਼ਾਂ ਨੂੰ ਵੀ ਆਪਾਂ ਇੱਥੇ ਪੁੱਛਾਂਗੇ ਵੀ ਇੱਥੇ ਹਾਲਾਤ ਕੀ ਆ ਹਾਂ ਜੀ ਕਿਵੇਂ ਤੇ ਕੀ ਹਾਲਾਤ ਆ ਇੱਥੇ ਬਸ ਵੀਰ ਜੀ ਇੱਥੇ ਕੁੱਤੇ ਜਿਆਦਾ ਆਉਂਦੇ ਨੇ ਅੱਛਾ ਦਿਨ ਚ ਵੀ ਰਾਤ ਨੂੰ ਵੀ ਅੱਛਾ ਹਾਂਜੀ ਸਾਫ ਸਫਾਈ ਦਾ ਕਿਵੇਂ ਵਧੀਆ ਕੰਮ ਕਿ ਬੁਰਾ ਹਾਲੀ ਆ ਠੀਕ ਆ ਬਸ ਨਹੀਂ ਠੀਕ ਆ ਨਹੀਂ ਅੰਦਰ ਦੀ ਗੱਲ ਦੱਸੋ ਵਾਸ਼ਰੂਮ ਦੇ ਅੰਦਰ ਆਉਂਦੇ ਆ ਗੰਦੇ ਆ ਹਾਂਜੀ ਪੂਰੇ ਹੀ ਗੰਦੇ ਆ ਹਾਂਜੀ ਦੇਖੋ ਭੈਣ ਵੀ ਕਹਿੰਦੀ ਆ ਕਿ ਬਾਥਰੂਮਾਂ ਦਾ ਬੁਰਾ ਹਾਲ ਹੈ ਤੇ ਮੁੱਖ ਮੰਤਰੀ ਸਾਹਿਬ ਦਾ ਜਲਾ ਹਾਂਜੀ ਬਾਬੂ ਜੀ ਕਿਵੇਂ ਦਾ ਇੱਥੇ ਪ੍ਰਬੰਧ ਵੇਖਦੇ ਹੋ ਸੱਚੋ ਸੱਚ ਦੱਸੋ ਤੁਸੀਂ ਵੀ ਕੁਝ ਬੋਲੋ ਹਵਾ ਨਹੀਂ ਬਾਸਤਾ ਨਹੀਂ ਉਹ ਮਸਲ ਬੜਬੜ ਖੰਡਾਂ ਅੰਦਰ ਚਲੋ ਹਾਂਜੀ ਅੰਦਰ ਚਲੋ ਮਸਲ ਬੜਬੜ ਖੰਡਾਂ ਦੇ ਲੋਕਾਂ ਨੂੰ ਅੱਛਾ ਬੁਰਾ ਹਾਲ ਹੈ ਜੀ ਪੁਰਾ ਹਾਲ ਦੇਖੋ ਅਲਾਜ ਕ੍ਰਾਂਤੀ ਦੀ ਮੈਂ ਨਹੀਂ ਕੁਝ ਕਹਿ ਰਿਹਾ ਦ੍ਰਿਸ਼ ਸੀਨ ਬੋਲ ਰਹੇ ਨੇ ਤੇ ਲੋਕ ਬੋਲ ਰਹੇ ਨੇ ਸੋ ਹਾਲਾਤ ਇਹ ਨਹੀਂ ਹਸਪਤਾਲ ਦੇ ਜਿਹੜੇ ਤੁਹਾਨੂੰ ਦਿਖਾ ਰਹੀ ਹਾਂ ਇਹ ਕੁੱਤਿਆਂ ਦੇ ਕੱਟਣ ਤੋਂ ਜਿਹੜਾ ਜਿਹੜਾ ਹਲਕਾ ਦੀ ਬਿਮਾਰੀ ਰੈਬਿਜ਼ ਫੈਲਦਾ ਹੈ ਉਹਦੇ ਵਾਰ ਜਦੋਂ ਅਸੀਂ ਸਟੱਡੀ ਕਰਦੇ ਹਾਂ ਤੇ ਭਾਵੇਂ ਟੀਕੇ ਵੀ ਕਈ ਵਾਰ ਲਵਾ ਲਈਏ ਕਈ ਕੇਸਾਂ 'ਚ ਉਹ ਕਟਾਣ ਨੂੰ ਪਿਰ ਨਹੀਂ ਮਰਦਾ ਤੇ ਉਹ ਇੰਨੀ ਭੈੜੀ ਮੌਤ ਮਾਰਦਾ ਫਿਰ ਬੰਦੇ ਨੂੰ بے ਹਿਸਾਬੀ ਪਰ ਆਹ ਜੋ ਕੁਝ ਤੁਹਾਡੇ ਸਾਹਮਣੇ ਹੈ ਤੁਸੀਂ ਦੇਖ ਸਕਦੇ ਹੋ ਇੱਧਰ ਪੁਲਿਸ ਵਾਲੇ ਭਰਾ ਵੀ ਆਏ ਨੇ ਨੀ ਕੋ ਜੀ ਬਹੁਤ ਵਧੀਆ ਦੋ ਨਿਆਰੇ ਆ ਵੇਖੋ ਕੁੱਤੇ ਵੀ ਇਲਾਜ ਕਰਾਉਣ ਆਏ ਨੇ ਆ ਦੇਖੋ ਆ ਪਰਚੀਆਂ ਕਟਾ ਰਹੇ ਨੇ ਇਹ ਇਲਾਜ ਕ੍ਰਾਂਤੀ ਜਿਹੜੀ ਆ ਉਹ ਉਹ ਇਹ ਇਹ ਇਲਾਜ ਕ੍ਰਾਂਤੀ ਆ ਜੀ ਸਰਕਾਰੀ ਹਸਪਤਾਲ ਦੀ ਤੇ ਇਲਾਜ ਕ੍ਰਾਂਤੀ ਅਸੀਂ ਦਿਖਾ ਰਹੇ ਆ ਜੀ ਜੀ ਦੇਖੋ ਆ ਇੱਕ ਤੀੜ ਫੇਰ ਬੈਠੀ ਆ ਹੁਣ ਇੱਥੇ ਸਿੱਧਾ ਸਵਾਲ ਆਮ ਆਦਮੀ ਪਾਰਟੀ ਦੀ ਇਲਾਜ ਕ੍ਰਾਂਤੀ ਨੂੰ ਜਾਂਦਾ ਵੀ ਕੀ ਆ ਆ ਆ ਕੁੱਤੇ ਇੱਥੇ ਪਰਚੀਆਂ ਘਟਾਉਣ ਆਏ ਆ ਕਿਉਂਕਿ ਇੱਥੇ ਪਰਚੀਆਂ ਦਾ ਸਮਾਂ ਲਿਖਿਆ ਆ ਗਰਮੀਆਂ ਚ 8 ਤੋਂ 1.5 ਤੇ ਫਿਰ ਸਰਦੀਆਂ ਚ 9 ਤੋਂ 2.5 ਤੇ ਆ ਜਿਹੜੇ ਬੈਠੇ ਆ ਹੁਣ ਬਾਅਦ ਦੁਪਹਿਰ ਇਹ ਕਾਹਦੀਆਂ ਪਰਚੀਆਂ ਕਟਾਉਣ ਆਏ ਆ ਸਰਕਾਰੀ ਹਸਪਤਾਲ ਆ ਪਰ ਆ ਆ ਸਭ ਕਿਵੇਂ ਇੱਥੇ ਕਿਹੋ ਜਿਹਾ ਪ੍ਰਬੰਧ ਹੈ ਜੀ ਹਸਪਤਾਲ ਚ ਉਹ ਉਹ ਬਾਈ ਜੀ ਕਿਵੇਂ ਦਾ ਪ੍ਰਬੰਧ ਹੈ ਜੀ ਇੱਥੇ ਜੀ ਪ੍ਰਬੰਧ ਨਹੀਂ ਕੁਝ ਖਾਸ ਹੈ ਅੱਛਾ ਬੁਰੀ ਹਾਲਾਤ ਹੈ ਹਾਲਾਤ ਬੁਰੀ ਆ ਜੀ ਲੈਟਰਨ ਬਾਥਰੂਮ ਦੀ ਸਹੂਲਤ ਨਹੀਂ ਹੈ ਕੁਝ ਨਹੀਂ ਹੈ ਗੰਦ ਪਿਆ ਹੋਇਆ ਗੰਦ ਤਾਂ ਜੀ ਸਾਹਮਣੇ ਦਿਖਾਈ ਜੀ ਹੂੰ ਆਪਰਾ ਜਿਹੜੇ ਕੁੱਤੇ ਬੈਠੇ ਨੇ ਆ ਕੇ ਇਹ ਕਾਹਦੇ ਵਾਸਤੇ ਆਏ ਨੇ ਅਜੀ ਮੈਂ ਪਰਚੇ ਕਰਾਂਗਾ ਆਪਣੇ ਨਾਲ ਕਰਾਂਗਾ ਕੋਈ ਵੀ ਕੋਈ ਨਹੀਂ ਆਉਂਦਾ ਕੋਈ ਨਹੀਂ ਆਈ ਇੱਥੇ ਸਾਰਾ ਗੰਦ ਫੈਲਦਾ ਹੈ ਕੁੱਤੇ ਨਾਲ ਕਿੰਨੀ ਬਿਮਾਰੀ ਫੈਲਦੀ ਆਪਾਂ ਦੇਖਦੇ ਰੋਜ਼ ਹਾਂ ਹਾਂ ਇਹ ਕੁੱਤਾ ਦੁਬਾਰੇ ਕੱਢਦਾ ਕੋਈ ਹੋਰ ਨਹੀਂ ਕਰਦਾ ਅੱਛਾ ਜੇ ਇਹ ਕੁੱਤੇ ਕਿਸੇ ਨੂੰ ਵੱਢ ਗਏ ਤੇ ਫੇਰ ਹਸਪਤਾਲ ਵਾਲਿਆਂ ਨੇ ਆਖਣਾ ਵੀ ਸਾਡੇ ਕੋਲ ਜਿਹੜਾ ਕੁੱਤਿਆਂ ਤੋਂ ਲਾਉਣ ਵਾਲੇ ਟੀਕੇ ਹੁੰਦੇ ਐਂਟੀ ਰੈਬੀਸ ਇਹਨਾਂ ਨੇ ਕਹਨੇ ਆ ਵੀ ਉਹ ਸਾਡੇ ਕੋਲ ਅਜੇ ਖਤਮ ਨਹੀਂ ਕਾ ਬੜੀਆਂ ਖਵਾਤਿਸ ਕੀਤਾ ਅਗਲਾ ਨੇ ਬੁਰੀ ਹਵਾਤਾਂ ਔਰ ਸਿੱਖਿਆ ਕ੍ਰਾਂਤੀ ਜਿਹੜੀ ਆ ਉਹ ਖਾ ਪਿਛਲੇ ਦਿਨੀ ਮੈਡੀਕਲ ਕਾਜ ਫਰੀਡ ਕੋਰਟ ਵਿੱਚ ਇੱਕ ਆਪਰੇਸ਼ਨ ਦੇ ਇਲਾਜ ਦੇ ਵਿੱਚ ਅਸੀਂ ਉੱਥੇ ਗਏ ਔਰ ਸਰਕਾਰ ਕਹਿੰਦੀ ਹੈ ਵੀ ਇਲਾਜ ਫਰੀ ਦਵਾਈਆਂ ਫਰੀ ਛੋਟਾ ਆਪਰੇਸ਼ਨ ਸੀ 14000 ਦੀ ਦਵਾਈ ਬਾਹਰੋਂ ਮੰਗਾਈ ਡਾਕਟਰਾਂ ਨੇ ਮੈਡੀਕਲ ਕਾਜ ਫਰੀਡ ਕੋਰਟ ਸੱਚ ਨਹੀਂ ਹਕੀਕਤ ਵਿੱਚ ਸਬੂਤ ਪਾਉਂਦੇ ਬੰਦਿਆ ਵਾਸਤੇ ਪੱਖੇ ਉੱਪਰ ਲੱਗੇ ਨਹੀਂ ਕੁੱਤੇ ਵਾਸਤੇ ਪੱਖੇ ਨਹੀਂ ਹੂੰ ਦੇਖੋ ਇਹਨੂੰ ਕਹਿੰਦੇ ਆ ਰੱਬ ਆਸਰੇ ਚੱਲਣਾ ਹੁਣ ਮੈਂ ਫੇਰ ਕਹਦਿਆਂ ਆਮ ਆਦਮੀ ਪਾਰਟੀ ਮੇਰੇ ਉੱਪਰ ਕਚੀਚੀਆਂ ਵੀ ਲੈ ਸਕਦੀ ਆ ਤੇ ਐਵੇਂ ਵੀ ਸੋਚ ਸਕਦੀ ਆ ਵੀ ਯਾਰ ਗੱਲ ਸਹੀ ਆ ਇਹ ਇਹਦੇ ਤੇ ਕੋਈ ਐਕਸ਼ਨ ਲਿਆ ਜਾਵੇ ਇੱਕ ਉਹ ਪਰਚੀਆਂ ਕਟਾਉਣ ਵਾਲੀ ਖਿੜਕੀ ਅੰਦਰ ਬਣੀ ਆ ਉੱਥੇ ਵੀ ਲਿਖਿਆ ਔਰ ਇੱਥੇ ਆਮ ਮੁਫਤ ਮਿਲਦੀਆਂ ਦਵਾਈਆਂ ਲਗਭਗ 1.75 ਦਾ ਟਾਈਮ ਆ ਬਾਅਦ ਦੁਪਹਿਰ ਦਾ ਕੋਈ ਇੱਥੇ ਬੰਦਾ ਨਹੀਂ ਖਿੜਕੀਆਂ ਬੰਦ ਨੇ ਥੱਲੇ ਖੜੀ ਗੱਡੀ ਉੱਤੇ ਚੱਲ ਰਹੇ ਨੇ ਪੱਖੇ ਵੇਖੋ ਜੀ ਇੰਨੀ ਬਿਜਲੀ ਸਰਪਲਸ ਹੋ ਗਈ ਹੈ ਆਮ ਆਦਮੀ ਪਾਰਟੀ ਦੇ ਰਾਜ ਚ ਕਾਰਾਂ ਨੂੰ ਪੱਖੇ ਲੱਗੇ ਕਾਰਾਂ ਨੂੰ ਗੱਡੀਆਂ ਨੂੰ ਇਹ ਗੱਲ ਵੱਖਰੀ ਹੈ ਵੀ ਮਰੀਜ਼ ਕਹਿੰਦੇ ਨੇ ਉੱਪਰ ਕਮਰਿਆਂ ਚ ਵਾਰਡਾਂ ਚ ਪੱਖੇ ਹੈ ਨਹੀਂਗੇ ਸਾਫ ਸਫਾਈ ਹੈ ਨਹੀਂ ਕੀ ਬਾਥਰੂਮ ਕਹਿੰਦੇ ਚੱਜਦਾ ਹੈ ਨਹੀਂ ਸਫਾਈ ਹੈ ਨਹੀਂ ਉੱਥੇ ਜਾ ਨਹੀਂ ਜਾ ਸਕਦਾ ਪਰ ਕਾਰਾਂ ਨੂੰ ਪੱਖੇ ਲੱਗੇ ਨੇ